ਹਾਂਜੀ, ਅੱਜ ਆਪਾਂ ਲੈ ਕੇ ਆਏ ਆ ਪੰਜ ਮਿੰਟਾਂ ਵਿੱਚ ਬਣਨ ਵਾਲਾ ਕਣਕ ਦੇ ਆਟੇ ਦਾ ਟੇਸਟੀ ਨਾਸ਼ਤਾ। ਇਹ ਨਾਸ਼ਤਾ ਬਹੁਤ ਹੀ ਘੱਟ ਤੇਲ ਵਿੱਚ ਬਣਦਾ।
ਹਾਂਜੀ, ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਬਣਾਵਾਂਗੇ ਪੰਜ ਮਿੰਟਾਂ ਵਿੱਚ ਕਣਕ ਦੇ ਆਟੇ ਦਾ ਨਾਸ਼ਤਾ। ਨਾਸ਼ਤਾ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ ਤੇ ਚਲੋ ਫਿਰ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਕਣਕ ਦੇ ਆਟੇ ਦਾ ਨਾਸ਼ਤਾ ਬਣਾਉਣ ਵਾਸਤੇ ਇੱਕ ਕੌਲੀ ਆਪਾਂ ਕਣਕ ਦਾ ਆਟਾ ਲਿਆ, ਆਟੇ ਨੂੰ ਆਪਾਂ ਛਾਣਿਆ ਹੋਇਆ। ਇੱਕ ਆਪਾਂ ਖੁੱਲਾ ਬਰਤਨ ਲੈ ਲਾਂਗੇ। ਹੁਣ ਪਾ ਦਾਂਗੇ ਆਪਾਂ ਕਣਕ ਦਾ ਆਟਾ। ਜਿੰਨਾ ਆਪਾਂ ਨਾਸ਼ਤਾ ਬਣਾਉਣਾ ਉਸੇ ਹਿਸਾਬ ਨਾਲ ਆਪਾਂ ਕਣਕ ਦਾ ਆਟਾ ਲੈ ਲੈਣਾ। ਦੋ ਚਮਚ ਪਾ ਦਾਂਗੇ ਆਪਾਂ ਸੂਜੀ ਤੇ ਨਮਕ ਪਾਵਾਂਗੇ ਆਪਾਂ ਸਵਾਦ ਅਨੁਸਾਰ। ਅੱਧੇ ਤੋਂ ਅੱਧਾ ਚਮਚ ਪਾ ਦਾਂਗੇ ਹਲਦੀ, ਅੱਧਾ ਚਮਚ ਪਾ ਦਾਂਗੇ ਗਰਮ ਮਸਾਲਾ, ਅੱਧਾ ਚਮਚ ਪਾ ਦਾਂਗੇ ਕੁੱਟੀ ਹੋਈ ਲਾਲ ਮਿਰਚ। ਸਾਰੇ ਮਸਾਲੇ ਨੂੰ ਆਪਾਂ ਹੁਣ ਆਟੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਬਸ ਇੰਨੇ ਮਸਾਲੇ ਪਾਉਣੇ ਆ, ਜ਼ਿਆਦਾ ਮਸਾਲੇ ਨਹੀਂ ਆਪਾਂ ਪਾਉਣੇਗੇ। ਤੇ ਨਾਸ਼ਤਾ ਬਹੁਤ ਹੀ ਟੇਸਟੀ ਬਣਦਾ। ਤੁਸੀਂ ਕਿਸੇ ਵੀ ਟਾਈਮ ਇਹ ਨਾਸ਼ਤੇ ਨੂੰ ਬਣਾ ਕੇ ਖਾ ਸਕਦੇ। ਕਈ ਵਾਰ ਆਪਣਾ ਰੋਟੀ ਸਬਜ਼ੀ ਖਾਣ ਨੂੰ ਮਨ ਨਹੀਂ ਕਰਦਾਗਾ ਜਾਂ ਆਪਣਾ ਬਣਾਉਣ ਨੂੰ ਨਹੀਂ ਕਰਦਾ ਮਨ, ਤੇ ਆਪਾਂ ਇਹ ਨਾਸ਼ਤੇ ਨੂੰ ਜਦੋਂ ਵੀ ਮਰਜ਼ੀ ਬਣਾ ਸਕਦੇ ਹਾਂ ਤੇ ਖਾ ਸਕਦੇ ਹਾਂ। ਹੁਣ ਸਾਰਾ ਮਸਾਲਾ ਆਪਾਂ ਮਿਕਸ ਕਰਤਾ। ਹੁਣ ਥੋੜ੍ਹੀਆਂ ਜਿਹੀਆਂ ਆਪਾਂ ਪਾਵਾਂਗੇ ਸਬਜ਼ੀਆਂ। ਸਬਜ਼ੀਆਂ ਦੇ ਸ਼ਿਮਲਾ ਮਿਰਚ ਪਾਵਾਂਗੇ, ਲੰਬਾਈ 'ਚ ਕੱਟੀ ਹੋਈ ਹੈ। ਇੱਕ ਸ਼ਿਮਲਾ ਮਿਰਚ ਕੱਟੀ ਹੋਈ ਆਪਾਂ, ਇੱਕ ਪਿਆਜ਼ ਲੰਬਾਈ 'ਚ ਕੱਟਿਆ ਹੋਇਆ। ਚਾਹੇ ਤੁਸੀਂ ਬਰੀਕ ਵੀ ਕੱਟ ਕੇ ਪਾ ਸਕਦੇ ਹੋ, ਲੰਬਾਈ 'ਚ ਵੀ ਕੱਟ ਕੇ ਪਾ ਸਕਦੇ ਹੋ। ਹੁਣ ਪਾ ਦਾਂਗੇ ਇੱਕ ਟਮਾਟਰ ਬਰੀਕ ਕੱਟਿਆ ਹੋਇਆ, ਸੌਰੀ ਲੰਬਾਈ 'ਚ ਕੱਟਿਆ ਹੋਇਆ। ਕੱਦੂਕਸ਼ ਕੀਤੀ ਹੋਈ ਇੱਕ ਗਾਜਰ ਪਾ ਦਾਂਗੇ। ਜੇ ਤੁਸੀਂ ਹੋਰ ਵੀ ਸਬਜ਼ੀਆਂ ਐਡ ਕਰਨੀਆਂ ਤਾਂ ਤੁਸੀਂ ਕਰ ਵੀ ਸਕਦੇ ਹੋ। ਮੈਂ ਇੰਨੀਆਂ ਸਬਜ਼ੀਆਂ ਐਡ ਕੀਤੀਆਂ। ਹੁਣ ਆਪਾਂ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਆਟੇ ਦੇ ਵਿੱਚ ਮਿਕਸ ਕਰ ਦਾਂਗੇ। ਸਾਰੀਆਂ ਸਬਜ਼ੀਆਂ ਆਪਾਂ ਆਟੇ ਦੇ ਵਿੱਚ ਮਿਕਸ ਕਰਤੀਆਂ। ਹੁਣ ਥੋੜਾ ਥੋੜਾ ਪਾਣੀ ਪਾ ਕੇ ਤੇ ਵਧੀਆ ਜਿਹਾ ਆਪਾਂ ਸਬਜ਼ੀਆਂ ਨੂੰ ਹੁਣ ਮਿਕਸ ਕਰ ਦਾਂਗੇ ਪਾਣੀ ਦੇ ਨਾਲ ਤੇ ਆਟੇ ਦੇ ਨਾਲ। ਜ਼ਿਆਦਾ ਘੋਲ ਨਹੀਂ ਆਪਾਂ ਪਤਲਾ ਕਰਨਾਗਾ, ਠੀਕ ਜਿਹਾ ਹੀ ਘੋਲਣਾ, ਜ਼ਿਆਦਾ ਪਤਲਾ ਤੇ ਨਾ ਹੀ ਜ਼ਿਆਦਾ ਸਖਤ। ਤੇ ਜੇ ਤੁਸੀਂ ਤੁਹਾਡੇ ਕੋਲੇ ਹਰਾ ਧਨੀਆ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਹਾਂਜੀ, ਨਾਸ਼ਤਾ ਬਣਾਉਣ ਵਾਸਤੇ ਆਪਾਂ ਸਾਰਾ ਮਿਸ਼ਰਣ ਤਿਆਰ ਕਰ ਲਿਆ ਗਾ। ਐਸੇ ਤਰ੍ਹਾਂ ਦਾ ਹੀ ਆਪਾਂ ਨੂੰ ਮਿਸ਼ਰਣ ਚਾਹੀਦਾ ਸੀ ਪਤਲਾ। ਤੇ ਹੁਣ ਆਪਾਂ ਪੰਜ ਕੁ ਮਿੰਟ ਰੈਸਟ ਦਵਾਵਾਂਗੇ। ਨਾ ਹੀ ਤੇ ਇਹਦੇ ਵਿੱਚ ਆਪਾਂ ਕੋਈ ਇਨੋ ਵਗੈਰਾ ਵਰਤੀ, ਨਾ ਹੀ ਕੋਈ ਆਪਾਂ ਮਿੱਠਾ ਸੋਡਾ ਵਰਤਿਆ ਤੇ ਨਾ ਹੀ ਕੋਈ ਆਪਾਂ ਦਹੀਂ ਵਰਤੀ ਆ। ਇਸ ਕਰਕੇ ਆਪਾਂ ਨੂੰ ਪੰਜ ਕੁ ਮਿੰਟ ਰੈਸਟ ਦਿਵਾਉਣੀ ਪਊਗੀ, ਕਿਉਂਕਿ ਆਪਾਂ ਸੂਜੀ ਪਾਈ ਹੈ, ਸੂਜੀ ਇਹਦੇ ਵਿੱਚ ਸੈੱਟ ਹੋ ਜਾਊਗੀ। ਹਾਂਜੀ, ਪੰਜ ਕੁ ਮਿੰਟ ਆਪਾਂ ਹੁਣ ਮਿਸ਼ਰਣ ਨੂੰ ਰੈਸਟ ਦਵਾਤੀ ਆ ਤੇ ਬਿਲਕੁਲ ਸੂਜੀ ਸੈੱਟ ਹੋ ਗਈ। ਤੇ ਹੁਣ ਆਪਾਂ ਬਣਾਵਾਂਗੇ ਗਰਮਾ ਗਰਮ ਨਾਸ਼ਤਾ। ਨਾਸ਼ਤਾ ਬਣਾਉਣ ਵਾਸਤੇ ਤਵੇ ਨੂੰ ਆਪਾਂ ਹੁਣ ਗੈਸ ਦੇ ਉੱਪਰ ਰੱਖ ਲਿਆ ਤੇ ਤਵਾ ਹੁਣ ਹਲਕਾ ਜਿਹਾ ਗਰਮ ਹੋ ਗਿਆ ਤੇ ਹੁਣ ਥੋੜਾ ਜਿਹਾ ਆਪਾਂ ਲਾ ਦਾਂਗੇ ਤੇਲ। ਜ਼ਿਆਦਾ ਨਹੀਂ ਲਾਉਣਾ, ਬਸ ਥੋੜਾ ਹੀ ਲਾਵਾਂਗੇ, ਕਿਉਂਕਿ ਬਹੁਤ ਹੀ ਘੱਟ ਤੇਲ ਵਿੱਚ ਇਹ ਨਾਸ਼ਤਾ ਬਣ ਜਾਂਦਾ ਹੈਗਾ। ਤੇ ਹੁਣ ਆਪਾਂ ਇੱਕ ਚਮਚਾ ਬੈਟਰ ਦਾ ਭਰ ਕੇ ਤਵੇ ਦੇ ਉੱਪਰ ਆਪਾਂ ਪਾ ਦਾਂਗੇ। ਤੇ ਜ਼ਿਆਦਾ ਆਪਾਂ ਫਲਾਉਣਾ ਵੀ ਨਹੀਂਗਾ, ਬਸ ਇੰਨਾ ਕੀ ਫਲਾਵਾਂਗੇ।
ਤੇ ਗੈਸ ਇੱਕ ਵਾਰੀ ਆਪਾਂ ਥੋੜਾ ਜਿਹਾ ਸਲੋ ਕਰ ਦਾਂਗੇ ਤੇ ਹੁਣ ਦੋ ਮਿੰਟ ਵਾਸਤੇ ਆਪਾਂ ਢੱਕ ਕੇ ਰੱਖ ਦਾਂਗੇ। ਜੀ, ਨਾਸ਼ਤੇ ਨੂੰ ਆਪਾਂ ਦੋ ਮਿੰਟ ਸੇਕ ਲਵਾ ਲਿਆ ਤੇ ਹੁਣ ਆਪਾਂ ਨਾਸ਼ਤੇ ਦਾ ਪਾਸਾ ਪਲਟ ਦਿੰਦੇ। ਹਲਕਾ ਜਿਹਾ ਸੇਕ ਲੱਗ ਗਿਆ, ਇਧਰਲੇ ਪਾਸੇ ਵਧੀਆ ਕਲਰ ਆ ਗਿਆ। ਤੇ ਹੁਣ ਆਪਾਂ ਇਹਨੂੰ ਢੱਕ ਕੇ ਨਹੀਂ ਬਣਾਉਣਾ ਹੈਗਾ, ਥੋੜਾ ਜਿਹਾ ਆਪਾਂ ਹੋਰ ਲਾ ਦਾਂਗੇ ਤੇਲ, ਬਸ ਜ਼ਿਆਦਾ ਨਹੀਂ ਲਾਉਣਾ ਹੈਗਾ। ਹਾਂਜੀ, ਨਾਸ਼ਤੇ ਨੂੰ ਆਪਾਂ ਫਰਾਈ ਕਰ ਲਿਆ ਹੈਗਾ, ਵਧੀਆ ਜੇ ਪੱਕ ਗਿਆ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਚੱਕ ਕੇ ਤੇ ਰੱਖ ਦਾਂਗੇ ਪਲੇਟ ਦੇ ਵਿੱਚ। ਬਾਕੀ ਦਾ ਨਾਸ਼ਤਾ ਵੀ ਆਪਾਂ ਇਸੇ ਤਰ੍ਹਾਂ ਹੀ ਰੈਡੀ ਕਰ ਲਾਂਗੇ। ਹਾਂਜੀ, ਸਾਰਾ ਨਾਸ਼ਤਾ ਆਪਾਂ ਬਣਾ ਕੇ ਰੈਡੀ ਕਰ ਲਿਆਗਾ। ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਇਹ ਕਣਕ ਦੇ ਆਟੇ ਦਾ ਨਾਸ਼ਤਾ ਬਣਾਇਆ, ਸਿਰਫ ਪੰਜ ਮਿੰਟਾਂ ਵਿੱਚ ਹੀ ਇਹ ਨਾਸ਼ਤਾ ਬਣ ਕੇ ਤਿਆਰ ਹੋ ਗਿਆ। ਹਾਂਜੀ, ਨਾਸ਼ਤੇ ਦੇ ਨਾਲ ਆਪਾਂ ਟਮਾਟਰਾਂ ਦੀ ਸੌਸ ਰੱਖ ਦਾਂਗੇ। ਬਹੁਤ ਹੀ ਆਪਾਂ ਸੌਖੇ ਤਰੀਕੇ ਨਾਲ ਇਹ ਨਾਸ਼ਤਾ ਬਣਾ ਕੇ ਤਿਆਰ ਕੀਤਾ ਤੇ ਬਹੁਤ ਹੀ ਇਹ ਸੌਫਟ ਨਾਸ਼ਤਾ ਬਣਿਆਗਾ। ਤੁਸੀਂ ਕਿਸੇ ਵੀ ਟਾਈਮ ਇਹ ਨਾਸ਼ਤਾ ਬਣਾ ਕੇ ਖਾ ਸਕਦੇ ਆ। ਕਿੰਨਾ ਅੰਦਰੋਂ ਨਰਮ ਬਣਿਆਗਾ ਨਾਸ਼ਤਾ। ਤੇ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਚੈਨਲ ਨੂੰ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ।